ਵਿਧਾਨ ਸਭਾ ਹਲਕਾ ਪੱਛਮੀ ਦੀ ਵਾਰਡ ਨੰਬਰ ਅਠੱਤਰ ਤੋਂ ਕੌਂਸਲਰ ਅਨੀਤਾ ਸ਼ਰਮਾ ਤੇ ਉਹਨਾਂ ਦੇ ਬੇਟੇ ਸਮਾਜ ਸੇਵਕ ਐਡਵੋਕੇਟ ਅਰਵਿੰਦ ਕੁਮਾਰ ਭਕਨਾ ਦੇ ਉਦਮਾਂ ਸਦਕਾ ਵਾਰਡ ਵਾਸੀਆਂ ਦੀ ਸਹੂਲਤ ਲਈ ਆਧਾਰ ਕਾਰਡ ਨਵੇਂ ਬਣਾਉਣ, ਆਧਾਰ ਕਾਰਡ ਸੋਧ ਕਰਨ ਅਤੇ ਆਯੁਸ਼ਮਾਨ ਕਾਰਡ ਬਣਾਉਣ ਲਈ ਮੁਫਤ ਕੈਂਪ ਲਗਾਇਆ ਗਿਆ। ਇਸ ਮੌਕੇ ਐਡਵੋਕੇਟ ਅਰਵਿੰਦ ਕੁਮਾਰ ਭਕਨਾ ਨੇ ਆਖਿਆ ਕਿ ਇਹ ਕੈਂਪ ਸਿਰਫ ਉਹਨਾਂ ਦੇ ਵਾਰਡ ਵਾਸੀਆਂ ਲਈ ਹੀ ਨਹੀਂ, ਸਗੋਂ ਪੂਰੇ ਹਲਕੇ ਪੱਛਮੀ ਵਿੱਚੋਂ ਕੋਈ ਵੀ ਇਸ ਕੈਂਪ ਦਾ ਲਾਹਾ ਲੈ ਸਕਦਾ ਹੈ। ਉਹਨਾਂ ਆਖਿਆ ਕਿ ਉਹਨਾਂ ਵੱਲੋਂ ਇਹ ਕੈਂਪ ਆਪਣੇ ਨਿੱਜੀ ਖਰਚੇ ਤੇ ਲਗਾਇਆ ਗਿਆ ਹੈ ਤੇ ਇਹੋ ਜਿਹੀਆਂ ਸੇਵਾਵਾਂ ਅੱਗੇ ਵੀ ਜਾਰੀ ਰਹਿਣਗੀਆਂ। ਇਸ ਮੌਕੇ ਰਾਣਾ ਸਰਪੰਚ ਅਨਮੋਲ ਬੇਦੀ, ਲਵਲੀ ਪਾਟੀਆ, ਮਾਧਵ ਸ਼ਰਮਾ, ਰੋਹਿਤ ਸ਼ਰਮਾ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਇਸ ਕੈਂਪ ਦਾ ਲਾਹਾ ਲਿਆ।
ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਵਾਰਡ ਨੰਬਰ ਅਠੱਤਰ ਦੇ ਵਿੱਚ ਮੇਰੇ ਮਾਤਾ ਜੀ ਕੌਂਸਲਰ ਅਨੀਤਾ ਸ਼ਰਮਾ ਜੀ, ਤੇ ਅੱਜ ਅਸੀਂ ਛੇ ਦਸੰਬਰ ਨੂੰ ਆਧਾਰ ਕਾਰਡ ਦਾ ਫ੍ਰੀ ਕੈਂਪ ਲਵਾਇਆ ਵਾ, ਫ੍ਰੀ ਆਫ ਕੋਸਟ। ਤੇ ਇਸੇ ਤਰ੍ਹਾਂ ਅਸੀਂ ਆਹ ਸਾਲ ਦੇ ਵਿੱਚ ਮੇਰੇ ਹਿਸਾਬ ਨਾਲ ਪੰਜਵਾਂ ਛੇਵਾਂ ਸਾਡਾ ਕੈਂਪ ਆ ਕਿ ਵੇਖੋ, ਲੋਕਾਂ ਦੀ ਸਹੂਲਤ ਨੂੰ ਅਸੀਂ ਮੁੱਖ ਰੱਖਦੇ ਹਾਂ, ਕਿਉਂਕਿ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਵਾ, ਸਾਨੂੰ ਇੰਨਾ ਮਾਣ ਬਖਸ਼ਿਆ ਵਾ ਵਾਰਡ ਦੇ ਵਿੱਚ, ਤੇ ਸਾਡਾ ਵੀ ਫਰਜ਼ ਬਣਦਾ ਵਾ ਅਸੀਂ ਲੋਕਾਂ ਦੇ ਲਈ ਜੋ ਬਣਦਾ ਵਾ ਅਸੀਂ ਉਹਨਾਂ ਲਈ ਸੇਵਾ ਕਰੀਏ। ਤੇ ਅੱਜ ਅਸੀਂ ਅਸੀਂ ਇਸੇ ਕੜੀ ਦੇ ਤਹਿਤ ਅਸੀਂ ਅੱਜ ਆਧਾਰ ਕਾਰਡ ਦਾ ਅਤੇ ਆਯੁਸ਼ਮਾਨ ਕਾਰਡ ਦਾ ਕ- ਦਾ ਕੈਂਪ ਲਗਵਾਇਆ ਵਾ। ਤੇ ਇਹ ਜਿੰਨੀ ਵੀ ਫੀਸ ਅਸੀਂ ਆਪਣੇ ਕੋਲੋਂ ਪੇ ਕਰ ਰਹੇ ਹਾਂ, ਬਿਲਕੁਲ ਫ੍ਰੀ ਆਫ ਕੋਸਟ ਆ। ਸੌ ਰੁਪਈਆ ਫੀਸ ਹੁੰਦੀ ਆ ਤੇ ਅਸੀਂ ਹਰ ਇੱਕ ਦੀ ਆਪਣੇ ਕੋਲੋਂ ਪੇ ਕਰ ਰਹੇ ਹਾਂ, ਭਾਵੇਂ ਸੌ ਡੇਢ ਸੌ ਬੰਦਾ ਆ ਜਾਏ, ਭਾਵੇਂ ਦੋ ਸੌ ਆ ਜਾਏ, ਤੇ ਇਹ ਬਿਲਕੁਲ ਫ੍ਰੀ ਆਫ ਕੋਸਟ ਸਹੂਲਤ ਦਿੱਤੀ ਗਈ ਹੈ। ਕਿਉਂਕਿ ਤੁਹਾਨੂੰ ਪਤਾ ਕਿ ਅੱਧ ਇੱਥੇ ਜਿਹੜੇ ਸੁਵਿਧਾ ਕੇਂਦਰ ਆ, ਉਹਨਾਂ ਦੇ ਵਿੱਚ ਲੋਕਾਂ ਨੂੰ ਕਾਫੀ ਖੱਜਲ ਹੋਣਾ ਪੈਂਦਾ ਵਾ, ਲਾਈਨਾਂ ਕਾਫੀ ਲੰਮੀਆਂ ਲੱਗੀਆਂ ਹੁੰਦੀਆਂ ਵਾ। ਤੇ ਅਸੀਂ ਇਹੋ ਮਨ ਬਣਾਇਆ ਕਿ ਮਹੀਨੇ ਦੇ ਵਿੱਚ ਦੋ ਵਾਰੀ ਅਸੀਂ ਇਹ ਕੈਂਪ ਔਰਗਨਾਈਜ਼ ਕਰਿਆ ਕਰੀਏ, ਤਾਂ ਕਿ ਲੋਕਾਂ ਨੂੰ ਜਿਹੜੀ ਇਹ ਖੱਜਲ ਖੁਆਰੀ ਹੁੰਦੀ ਆ, ਲਾਈਨਾਂ ਹੁੰਦੀਆਂ, ਤੋਂ ਰਾਹਤ ਮਿਲ ਸਕੇ, ਕਿਉਂਕਿ ਇੱਥੇ ਦੇ ਦੋ ਚਾਰ ਮਿੰਟ ਹੀ ਲੱਗਦੇ ਹੁੰਦੇ ਆ ਤੇ ਲੋਕੀ ਬੜੇ ਖੁਸ਼ ਆ। ਮੈਂ ਬੇਨਤੀ ਕਰਦਾ ਸਾਰੇ ਇਲਾਕੇ ਤੋਂ ਜਿੱਥੋਂ ਮਰਜ਼ੀ ਕੋਈ ਆਵੇ, ਸਾਰਿਆਂ ਦਾ welcome ਆ, ਇਕੱਲਾ ਵਾਰਡ ਦਾ ਨਹੀਂ ਆ, ਸਾਰੇ ਛੇਹਰਟੇ ਇਲਾਕੇ ਦਾ, ਜਿੱਥੋਂ ਮਰਜ਼ੀ ਕੋਈ ਸ਼ਹਿਰੋਂ ਆ ਜੇ, ਸਾਰਿਆਂ ਦਾ ਅਸੀਂ ਕਰਵਾ ਕੇ ਦੇ ਰਹੇ ਹਾਂ।